ਵਾਪਸ ਕਰੋ, ਵਾਪਸ ਕਰੋ। ਭਗਵੰਤ ਮਾਨ, ਭਗਵੰਤ ਮਾਨ, ਝਾੜੂ ਬੱਕਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇੱਕ ਮਿੰਟ, ਮੇਰੀ ਥੋੜੀ ਬੇਨਤੀ ਹੈ। ਉਹਦਾ ਇੱਕ ਆਸ- ਅਨੁਸ਼ਾਸਨ ਹੁੰਦਾ, ਨੂੰ ਡਿਸਟਰਬੈਂਸ ਨਹੀਂ ਕਰੀਏ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਕਾਨੂੰਨ ਦੇ ਵਿੱਚ ਰਹਿਣਾ ਹੈ, ਡਿਸਪਲਿਨ ਦੇ ਵਿੱਚ ਰਹਿਣਾ ਹੈ, ਅਨੁਸ਼ਾਸਨ ਦੇ ਵਿੱਚ ਰਹਿਣਾ ਹੈ। ਦੋ ਹਜ਼ਾਰ
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਨਾਲ ਦੀ ਸਕਰੀਨ ਤੇ ਤਸਵੀਰਾਂ ਦਿਖਾ ਰਿਹਾ ਕਿ ਕਿਸਾਨਾਂ ਵੱਲੋਂ ਇੱਕ ਜਿਹੜੀ ਹੈ ਰੋਸ਼ ਰੈਲੀ ਕੱਢੀ ਜਾ ਰਹੀ ਹੈ, ਟਰੈਕਟਰ ਰੈਲੀ ਕੱਢੀ ਜਾ ਰਹੀ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪੋਲਿਸੀ ਜਿਹੜੀ ਬਣਾਈ ਗਈ ਹੈ, ਉਸ ਦਾ ਲਗਾਤਾਰ ਜਿਹੜਾ ਆ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੇ ਸਾਫ਼ ਕੀਤਾ ਕਿ ਇਹ ਜਿਹੜੀ ਪਾਲਿਸੀ ਆ ਉਹਨਾਂ ਦੇ ਹਿੱਤ ਵਿੱਚ ਨਹੀਂ ਹੈ। ਸਰਕਾਰ ਨੂੰ ਇਸ ਤੇ ਗੌਰ ਕਰਨਾ ਚਾਹੀਦਾ ਤੇ ਇਸ ਨੂੰ ਵਾਪਸ ਲੈਣਾ ਚਾਹੀਦਾ। ਉਸੇ ਨੂੰ ਲੈ ਕੇ ਅੱਜ ਪਠਾਨਕੋਟ ਦੇ ਵਿੱਚ ਵੀ ਜਿਹੜਾ ਆ ਕਿਸਾਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਜਿਹੜਾ ਕੱਢਿਆ ਗਿਆ, ਟਰੈਕਟਰ ਰੈਲੀ ਕੱਢੀ ਗਈ ਹੈ। ਸਰਕਾਰ ਦੇ ਪ੍ਰਤੀ ਰੋਸ ਜਤਾਇਆ ਗਿਆ ਤੇ ਨਾਲ ਹੀ ਉਹਨਾਂ ਵੱਲੋਂ ਸਾਫ਼ ਕੀਤਾ ਗਿਆ ਕਿ ਜੇਕਰ ਸਰਕਾਰ ਇਸ ਪਾਲਿਸੀ ਨੂੰ ਰੱਦ ਨਹੀਂ ਕਰਦੀ ਤਾਂ ਉਹਨਾਂ ਵੱਲੋਂ ਜਿਹੜਾ ਇੱਕ ਵੱਡਾ ਸੰਘਰਸ਼ ਕੀਤਾ ਜਾਏਗਾ। ਗੱਲਬਾਤ ਸੁਣਾਉਂਦੇ ਹਾਂ ਕਿਸਾਨਾਂ ਨਾਲ ਕੀਤੀ ਹੋਈ, ਕੀ ਉਹਨਾਂ ਦੀਆਂ ਮੰਗਾਂ ਹੈਗੀਆਂ ਤੇ ਕਿਉਂ ਉਹਨਾਂ ਦੇ ਵੱਲੋਂ ਜਿਹੜਾ ਰੋਸ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਕੀ ਕਹਿਣਾ?
ਹਾਂਜੀ।
ਪੁਲਿਸ ਟੀਮ ਨੂੰ ਲੈ ਕੇ ਟਰੈਕਟਰ ਮਾਰਚ ਕੱਢੇ ਜਾਂਦੇ, ਕੀ ਕਹਿਣਾ?
ਆਮ ਸਪਸ਼ਟ ਹੈਗਾ ਪੂਰੇ ਪੰਜਾਬ ਦੇ ਵਿੱਚ ਕਿ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਦੇ ਮੋਢੇ ਚੜ੍ਹ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੀ ਹੈ ਔਰ ਉਹ ਬਿਨ ਮੁਆਵਜ਼ੇ ਤੋਂ, ਬਿਨ ਦੱਸਿਆ ਉਹਨਾਂ ਨਾਲ ਧੱਕਾ ਕਰ ਰਹੀ ਹੈ, ਜਿਸ ਕਰਕੇ ਅੱਜ ਕਿਸਾਨ ਜਿਹੜਾ ਮਜਬੂਰ ਹੋ ਕੇ ਭਗਵੰਤ ਮਾਨ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮਤ ਭੁਲੇਖੇ 'ਚ ਰਹਿੰਦਾ, ਅਸੀਂ ਜਿਹੜਾ ਇੱਕ ਇੰਚ ਵੀ ਜ਼ਮੀਨ ਦਾ ਆਪਣਾ ਜਿਹੜਾ ਉਹ ਅਕਵਾਇਰ ਨਹੀਂ ਹੋਣ ਦਿਆਂਗੇ, ਭਾਵੇਂ ਸਾਡੀਆਂ ਜਾਨਾਂ ਚਲੇ ਜਾਣ, ਸਾਡੇ ਪਰਿਵਾਰ ਖਤਮ ਹੋ ਜਾਣਗੇ, ਕਿਉਂਕਿ ਸਾਡੀ ਰੋਜੀ ਰੋਟੀ ਸਾਰਾ ਜਿਹੜਾ ਦਾਰੋਮਦਾਰ ਹੈ ਇਹਨਾਂ ਜ਼ਮੀਨਾਂ ਤੇ ਹੈਗਾ। ਇਸ ਕਰਕੇ ਅੱਜ ਜਿਹੜੀ ਪੰਜਾਬ ਦੇ ਜਿਹੜੇ ਪ੍ਰਭਾਵਿਤ ਲੋਕ ਨੇ ਪਠਾਨਕੋਟ ਦੇ ਵਿੱਚ, ਉਹ ਸਾਰੇ ਲੋਕੀ ਅੱਜ ਆਪਣੇ ਟਰੈਕਟਰ ਲੈ ਕੇ ਇੱਥੇ ਮਾਰਚ ਕਰ ਰਹੇ ਨੇ ਤੇ ਭਗਵੰਤ ਮਾਨ ਨੂੰ ਸੰਦੇਸ਼ ਸੰਦੇਸ਼ਾ ਭੇਜ ਰਹੇ ਨੇ।
ਸਰ, ਕਿੰਨੀ ਏਕੜ ਜ਼ਮੀਨ ਜਿਹੜੀ ਪਠਾਨਕੋਟ ਦੇ ਵਿੱਚ ਰਿਕੁਆਇਰ ਕੀਤੀ ਗਈ ਹੈ?
ਪੂਰੇ ਪੰਜਾਬ ਦੀ ਜਿਹੜੀ ਹੈ ਉਹ ਪੈਂਹਠ ਸੌ ਪੈਂਹਠ ਸੌ ਏਕੜ ਜ਼ਮੀਨ ਹੈ, ਜਿਹਦੇ ਵਿੱਚੋਂ ਪਠਾਨਕੋਟ ਦੀ ਇੱਕ ਹਜ਼ਾਰ ਏਕੜ ਜਿਹੜੀ ਉਪਜਾਊ ਜ਼ਮੀਨ ਹੈ, ਸ਼ਹਿਰ ਦੇ ਕਸਬਿਆਂ ਦੇ ਨਾਲ ਲੱਗਦੀ ਹੈ, ਉਹ ਐਕਵਾਇਰ ਕੀਤੀ ਜਾ ਰਹੀ ਹੈ, ਜਿਹੜੇ ਕਿ ਸਰਾਸਰ ਕਿਸਾਨਾਂ ਦੇ ਨਾਲ ਧੱਕਾ ਹੈਗਾ ਹੈ, ਕਿਉਂਕਿ ਇੱਥੇ ਪਹਿਲਾਂ ਹੀ ਬਹੁਤ ਕਲੋਨੀਆਂ ਜਿਹੜੀਆਂ ਨੇ ਅਣ ਛੱਤੀਆਂ ਅਣ ਬਣਾਈਆਂ ਪਈਆਂ ਨੇ ਔਰ ਉਹ ਅਹ, ਆਪਣਾ ਇੰਡਸਟਰੀ ਏਰੀਆ ਜਿਹੜਾ ਉਹ ਅੱਜ ਤੱਕ ਨਹੀਂ ਬਣਿਆ, ਜਿਹੜਾ ਕਿ ਪੱਚੀ ਤੀਹ ਸਾਲ ਤੋਂ ਜਿਹੜਾ ਉਹਨੂੰ ਐਕਵਾਇਰ ਕੀਤਾ ਗਿਆ। ਡੈਮ ਸਾਰਾ ਖਾਲੀ ਪਿਆ, ਸਾਰੀਆਂ ਜ਼ਮੀਨਾਂ ਖਾਲੀ ਪਈਆਂ ਨੇ, ਪਰ ਕਿਸਾਨ ਦੀ ਜਿਹੜੀ ਜ਼ਮੀਨ ਖੋਹਣ ਦਾ ਜਿਹੜਾ ਧੇਈਆ ਇਹਨਾਂ ਨੇ ਕ- ਸ- ਸ- ਸਮਝਿਆ, ਉਹਦੇ ਤਹਿਤ ਦੇ ਵਿੱਚ ਇਹ ਜ਼ਮੀਨਾਂ ਤੋਂ ਜ਼ਮੀਨਾਂ ਕਿਸਾਨਾਂ ਤੋਂ ਖੋਹਣਾ ਚਾਹੁੰਦੇ ਨੇ, ਚਾਹੇ ਕਿਸੇ ਵੀ ਢੰਗ ਨਾਲ ਉਹ, ਕਿਉਂਕਿ ਇਹਨਾਂ ਦੀ ਜਿਹੜੀ ਯਾਰੀ ਹੈ ਉਹ ਵੱਡੇ ਲੈਂਡਲੋਰਡ ਆਪਣੇ ਮਲਟੀਨੈਸ਼ਨਲ ਕੰਪਨੀਆਂ, ਕਾਰਪੋਰੇਸ਼ਨਾਂ ਨਾਲ ਹੈਗੀ ਹੈ। ਇਸ ਕਰਕੇ ਇਹ ਜਿਹੜੀ ਜ਼ਮੀਨਾਂ ਅਸੀਂ ਆਪਣੀ ਰੋਜੀ ਰੋਟੀ ਜਿਹੜੀ ਆ ਉਹ ਖੋਹਣ ਨਹੀਂ ਦੇਵਾਂਗੇ, ਭਾਵੇਂ ਸਾਡੀ ਪ੍ਰਬੰਧ।
ਕੀ ਰੋਡ ਮੈਪ ਰਹੇਗਾ ਟਰੈਕਟਰ ਮਾਰਚ ਦਾ? ਕੀ ਰੂਟ ਰਹੇਗਾ ਟਰੈਕਟਰ ਮਾਰਚ ਦਾ?
ਟਰੈਕਟਰ ਮਾਰਚ ਅਸੀਂ ਇੱਥੋਂ ਅੱਜ ਮਲਕਪੁਰ ਚੌਂਕ ਤੋਂ ਚੱਲ ਕੇ ਅ, ਆਪਣੇ ਮ- ਅ, ਕਿਹੜਾ ਮਲਕਪੁਰ, ਭਜੂਰਾ ਤੇ ਚਾਰ ਨੰਬਰ ਤੋਂ ਜਿਹੜਾ ਆ ਉਹ ਅਸੀਂ ਚੌਂਕ ਵਾਲੇ ਖੂਹ ਨੂੰ ਜਾਵਾਂਗੇ। ਜਿਹੜਾ ਏਰੀਆ ਉਹਨਾਂ ਨੇ ਚ- ਝੰਜੇਲੀ, ਮਹਿਰਾ ਤੇ ਆਪਣਾ ਨਿਹਾਲਪੁਰ ਉਹਨਾਂ ਨੇ ਐਕਵਾਇਰ ਕੀਤਾ, ਉਥੋਂ ਨਿਕਲ ਕੇ ਸਿੱਧੇ ਅਸੀਂ ਜਾਵਾਂਗੇ ਮਨਵਾਲ, ਕਿਆਰੀ ਤੇ ਪੰਗੋਲੀ ਜਿਹੜਾ ਉਹਨਾਂ ਨੇ ਐਕਵਾਇਰ ਕੀਤਾ। ਉਹਦੇ ਬਾਅਦ ਸਿੰਬਲ ਚੌਂਕ ਤੋਂ ਅਸੀਂ ਸਿੱਧੇ ਡੀਸੀ ਦਫ਼ਤਰ ਆ ਕੇ ਜਿਹੜੀ ਸਮਾਪਤੀ ਕਰਾਂਗੇ।
ਮੈਂ ਕੇਵਲ ਕਾਲੀਆ, ਕੁੱਲ ਹਿੰਦ ਕਿਸਾਨ ਸਭਾ ਦਾ ਪ੍ਰਧਾਨ, ਆਪਣਾ ਪੱਖ ਪੇਸ਼ ਕਰਦਾ ਕਿ ਜਿਹੜੀ ਲੈਂਡ ਪੂਲਿੰਗ ਨੀਤੀ ਮਾਨ ਸਰਕਾਰ ਲੈ ਕੇ ਆਈ ਆ, ਇਹ ਲੋਕ ਵਿਰੋਧੀ ਆ, ਇਹ ਕਿਸਾਨ ਵਿਰੋਧੀ ਆ, ਇਹ ਆਮ ਲੋਕਾਂ ਦੇ ਵਿਰੋਧ ਵਿੱਚ ਜਾਂਦੀ ਆ। ਇਸ ਲਈ ਅਸੀਂ ਇਹਦਾ ਵਿਰੋਧ ਕਰਾਂਗੇ, ਇਹਨੂੰ ਰੱਦ ਨਹੀਂ ਹੋਣ ਦਿਆਂਗੇ। ਇਹ ਪਹਿਲੀ ਵਾਰ ਹੋਇਆ ਕਿ ਜ਼ਮੀਨ ਅਕਵਾਇਰ ਕਰਨ ਲੱਗੇ ਨੇ ਬਗੈਰ ਮੁਆਵਜ਼ਾ ਦਿੱਤਿਆਂ। ਪਲਾਟਾਂ ਦਾ ਲਾਲਚ ਦਿੰਦੇ ਨੇ, ਕਿੱਲਾ ਥਾਂ ਦਾ ਲੈ ਕੇ ਛੇ ਕਨਾਲਾਂ ਜ਼ਬਤ ਕਰ ਲੈਣੀਆਂ, ਦੋ ਕਿੱਲੇ ਦੋ, ਦੋ ਕਨਾਲਾਂ ਵਿੱਚੋਂ ਦੇਣੀਆਂ ਨੇ ਔਰ ਉਹ ਡਿਵੈਲਪਮੈਂਟ ਹੋਣ ਤੇ ਉਹਦਾ ਮੁੱਲ ਪਵੇਗਾ। ਡਿਵੈਲਪ ਹੋਣ ਦਾ ਅਰਥ ਇਹ ਆ, ਸਾਡੇ ਲਾਗੇ ਝੰਜੇਲੀ ਇੰਡਸਟਰੀਅਲ ਹੱਬ ਬਣੀ ਸੀ, ਅਜੇ ਤੱਕ ਪੈਂਤੀ ਪਰਸੈਂਟ ਉਹ ਆਬਾਦ ਹੋਈ ਆ। ਜੇ ਉਹੋ ਜਿਹੇ ਥਾਂ ਕਿਸੇ ਦਾ ਪਲਾਟ ਹੋਏਗਾ ਤੇ ਉਹਦਾ ਕੌਂਟੀ ਮੁੱਲ ਨਹੀਂ ਪੈਣਾ, ਕਿਉਂਕਿ ਇਹ ਕਲੋਨੀਆਂ ਆਬਾਦ ਹੀ ਨਹੀਂ ਹੋਣੀਆਂ। ਜਿਹੜੀਆਂ ਕਲੋਨੀਆਂ ਅੱਗੇ ਆਬਾਦ ਹੋਈਆਂ ਨੇ, ਉਹਨਾਂ ਦੇ ਪਲਾਟਾਂ ਦੇ ਲੋਕ ਅਜੇ ਲੱਭਦੇ ਫਿਰਦੇ ਨੇ, ਵੀਹ ਵੀਹ ਸਾਲ ਹੋ ਗਏ ਨੇ ਕਲੋਨੀਆਂ ਆਬਾਦ ਨਹੀਂ ਹੋਈਆਂ। ਇਹ ਲੋਕ ਵੀਹਾਂ ਸਾਲਾਂ ਬਾਅਦ ਕੀ ਲੱਭਣਗੇ, ਜਦੋਂ ਇਹਨਾਂ ਸੜਕਾਂ ਬਣਾਤੀਆਂ, ਲਾਈਟਾਂ ਲਾਤੀਆਂ, ਇਹਨਾਂ ਆਖਣਾ ਕਲੋਨੀਆਂ ਡਿਵੈਲਪ ਹੋ ਗਈਆਂ, ਹੁਣ ਤੁਹਾਨੂੰ ਪਲਾਟ ਜਿਹੜੇ ਮਿਲੇ ਨੇ ਉਹ ਤੁਹਾਡੇ ਨੇ, ਹੋਰ ਕੁਝ ਨਹੀਂ, ਤੇ ਉਹਨਾਂ ਪਲਾਟਾਂ ਦਾ ਉਦੋਂ ਕੌਡੀ ਮੁੱਲ ਨਹੀਂ ਹੋਣਾ। ਅਸੀਂ ਲੋਕਾਂ ਦਾ ਉਜਾੜਾ, ਕਿਸਾਨਾਂ ਦਾ ਉਜਾੜਾ ਨਹੀਂ ਹੋਣ ਦਿਆਂਗੇ, ਇਸ ਨੀਤੀ ਨੂੰ ਰੱਦ ਕਰਾ ਕੇ ਛੱਡਾਂਗੇ। ਧੰਨਵਾਦ।
ਕਿੰਨੀ ਏਕੜ ਜ਼ਮੀਨ ਜਿਹੜੀ ਪਠਾਨਕੋਟ ਵਿੱਚ ਰਿਕੁਆਇਰ ਕੀਤੀ ਗਈ ਹੈ?
ਟੋਟਲ ਗਿਆਰਾਂ ਪਿੰਡ ਨੇ, ਮਲਕਪੁਰ ਤੋਂ ਲੈ ਕੇ ਅਸਲਾਮਪੁਰ, ਇੱਟੀ, ਭਜੂਰਾ, ਅਹ, ਹਾਂਜੀ, ਤੇ ਇਹ ਮੈਰੇ ਤੋਂ ਗਾੜੀ ਸਿੱਧੀ ਝੰਜੇਲੀ ਵੱਲ ਨੂੰ ਹੋ ਕੇ ਇਹ ਮਨਵਾਲ ਤੱਕ ਚੱਲ ਜਾਂਦੀ ਆ। ਟੋਟਲ ਹਜ਼ਾਰ ਕਿੱਲਾ ਜਿਹੜਾ ਉਹ ਸਾਡੇ ਜ਼ਿਲ੍ਹੇ ਦਾ ਅਕਵਾਇਰ ਕੀਤਾ ਜਾਂਦਾ। ਸੰਯੁਕਤ ਮੋਰਚੇ ਪੰਜਾਬ ਦੀ ਮੀਟਿੰਗ ਹੋਣੀ ਆ, ਉਹਦੇ 'ਚ ਜਿਹੜਾ ਵੀ ਐਕਸ਼ਨ ਉਲੀਕਿਆ ਜਾਵੇਗਾ ਉਸ ਐਕਸ਼ਨ ਨੂੰ ਅਸੀਂ ਕਾਮਯਾਬ ਕਰਾਂਗੇ। ਔਰ ਇੱਕ ਗੱਲ ਪੱਕੀ ਆ, ਗਰੰਟੀ ਆ, ਸਾਡਾ ਵਚਨ ਆ ਕਿ ਇਸ ਨੀਤੀ ਨੂੰ ਹਰ ਹਾਲਤ ਵਿੱਚ ਰੱਦ ਕਰਾ ਕੇ ਛੱਡਾਂਗੇ।